ਹੈਲੋ ਬੱਚਿਓ, ਕੀ ਹਾਲ ਚਾਲ? ਸੋ ਮੇਰਾ ਨਾਮ ਜੋਬਨਜੀਤ ਸਿੰਘ। ਆਪਾਂ ਪਹਿਲਾਂ ਵੀ ਇੱਕ ਸੀਰੀਜ਼ ਜਿਹੜੀ ਆ ਸ਼ੁਰੂ ਕੀਤੀ ਹੈ ਕਿ ਮੈਂ ਤੁਹਾਨੂੰ ਮੋਸਟ ਇੰਪੋਰਟੈਂਟ ਕੁਐਸਚਨ ਜਿਹੜੇ ਆ ਬਾਇਓਲੋਜੀ ਦੇ ਹਰ ਚੈਪਟਰ ਦੇ, ਜੋ ਕਲਾਸ ਟਵੈਲਥ ਦੇ ਨੇ ਔਰ ਬੋਰਡ ਐਗਜ਼ਾਮ ਦੇ ਵਿੱਚ ਆਉਂਦੇ ਨੇ, ਮੈਂ ਉਹਨਾਂ ਦੇ ਬਾਰੇ ਤੁਹਾਨੂੰ ਦੱਸ ਰਿਹਾ। ਸੋ ਇਸ ਵੀਡੀਓ ਦੇ ਵਿੱਚ ਅਸੀਂ ਚੈਪਟਰ ਥ੍ਰੀ ਜਿਹੜਾ ਵਾ ਰੀਪਰੋਡਕਟਿਵ ਹੈਲਥ, ਉਹਦੇ ਵਿੱਚ ਜਿਹੜੇ ਇੰਪੋਰਟੈਂਟ ਕੁਐਸਚਨ ਆਉਂਦੇ ਨੇ, ਮੈਂ ਉਹਨਾਂ ਦੇ ਬਾਰੇ ਤੁਹਾਨੂੰ ਦੱਸਾਂਗਾ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਔਰ ਇੰਪੋਰਟੈਂਟ ਕੁਐਸਚਨ ਜਿਹੜੇ ਆਪਣੀ ਜਿਹੜੀ ਕਾਪੀ ਦੇ ਉੱਤੇ ਤੁਸੀਂ ਨੋਟ ਕਰਦੇ ਰਹਿਣਾ ਨਾਲ ਦੇ ਨਾਲ। ਜੇ ਕੋਈ ਡਾਊਟ ਹੋਵੇ ਤੇ ਮੈਨੂੰ ਪੁੱਛ ਲੈਣਾ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇਸ ਚੈਪਟਰ ਦੇ ਵਿੱਚੋਂ ਜਿਹੜੇ ਕੁਐਸਚਨ ਆਉਂਦੇ ਨੇ, ਉਹ ਇੱਕ ਮਾਰਕ ਤੇ ਦੋ ਮਾਰਕ ਦੇ ਕੁਐਸਚਨ ਆਉਂਦੇ ਨੇ, ਪਰ ਆਪਾਂ ਇੱਥੇ ਦੋ ਮਾਰਕ ਤੇ ਪੰਜ ਮਾਰਕ ਦੇ ਕੁਐਸਚਨ ਜਿਹੜੇ ਆ ਉਹ ਦੋਵੇਂ ਡਿਸਕਸ ਕਰਨੇ ਆ। ਉਹ ਮੈਂ ਤੁਹਾਨੂੰ ਬਾਅਦ ਦੇ ਵਿੱਚ ਦੱਸਾਂਗਾ ਕਿ ਕਿਉਂ ਆਪਾਂ ਜਿਹੜੇ ਆ ਪੰਜ ਮਾਰਕ ਦੇ ਵੀ ਕੁਐਸਚਨ ਇੱਥੇ ਡਿਸਕਸ ਕੀਤੇ ਹੋਏ ਨੇ। ਸੋ ਜਿਹੜਾ ਫੋਕਸ ਹੈ ਸਾਡਾ ਕਿ ਅਸੀਂ ਇੱਕ ਮਾਰਕ ਦੇ ਕੁਐਸਚਨ ਡਿਸਕਸ ਕਰਨੇ ਨੇ। ਸੋ ਉਹ ਐਮਸੀਕਿਊ ਤੇ ਫਿਲ ਅਪਸ ਨੇ। ਐਮਸੀਕਿਊ ਤੇ ਫਿਲ ਅਪਸ ਵਾਸਤੇ ਮੈਂ ਇੱਕ ਅਲੱਗ ਤੋਂ ਵੀਡੀਓ ਜਿਹੜੀ ਆ ਚੈਪਟਰ ਵਾਈਜ਼ ਲੈ ਕੇ ਆਵਾਂਗਾ। ਸੋ ਆਓ ਸ਼ੁਰੂ ਕਰਦੇ ਹਾਂ ਔਰ ਨਾਲ ਦੇ ਨਾਲ ਆਪਣੀ ਕਾਪੀ ਦੇ ਉੱਤੇ ਤੁਸੀਂ ਕੁਐਸਚਨ ਜਿਹੜੇ ਆ ਨੋਟ ਕਰ ਛੱਡਿਓ। ਇਹ ਹਰ ਵਾਰ ਰਿਪੀਟ ਹੁੰਦੇ ਨੇ, ਮੋਸਟ ਰਿਪੀਟਿਡ ਕੁਐਸਚਨ ਨੇ ਔਰ ਇਹਨਾਂ ਤੋਂ ਬਾਹਰ ਕੁਐਸਚਨ ਜਿਹੜੇ ਆ ਉਹ ਨਹੀਂ ਆਉਂਦੇ। ਸੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾ ਕੁਐਸਚਨ ਹੈਗਾ ਜੀ, Is sex education necessary in schools? If yes, why? Second question ਆ, Name any three S T Ds. Expand I U D. Name M T P and explain. M T P ਦੇ ਉੱਤੇ ਕਾਫੀ ਕੁਐਸਚਨ ਆਉਂਦੇ ਨੇ। ਇਹਨੂੰ ਐਕਸਪੈਂਡ ਕਰਨਾ ਤੇ ਨਾਲ ਦੇ ਨਾਲ ਇਹਦੇ ਜਿਹੜੀ ਆ ਇਹਨੂੰ ਐਕਸਪਲੇਨ ਕਰਨਾ ਜਿਹੜਾ ਵਾ ਉਹ ਕਾਫੀ ਵਾਰੀ ਆਉਂਦਾ ਵਾ। ਸੋ ਇੰਪੋਰਟੈਂਟ ਕੁਐਸਚਨ ਆ। ਉਸ ਤੋਂ ਬਾਅਦ ਆ ਗਿਆ, Which substance is present in birth control pills? Birth control pills ਦੇ ਵਿੱਚ ਕਿਹੜਾ ਸਬਸਟੈਂਸ ਇਹੋ ਜਿਹਾ ਪ੍ਰੈਜ਼ੈਂਟ ਹੁੰਦਾ ਜਿਹੜਾ ਬਰਥ ਕੰਟਰੋਲ ਕਰਦਾ? ਨੈਕਸਟ ਕੁਐਸਚਨ ਆ, What is reproductive health? Give its effect. Seventh question, Give side effects of oral pills. Eighth question, What is population growth? Ninth question, Write two advantages of artificial insemination. Tenth question, What is demography? Important question ਜੇ। Eleventh question, What is surrogate mother? ਉਸ ਤੋਂ ਬਾਅਦ ਨੈਕਸਟ ਕੁਐਸਚਨ ਆਉਂਦੇ ਨੇ ਸਾਡੇ, Twelfth question ਆ, suggest the aspect of reproductive health which need to be given special attention. ਕਿਹੜੇ ਕਿਹੜੇ ਆਸਪੈਕਟ ਹੈਗੇ ਨੇ reproductive ਹੈਲਥ ਦੇ, ਸੋ ਜਿਨ੍ਹਾਂ ਵਾਸਤੇ ਸਪੈਸ਼ਲ ਅਟੈਂਸ਼ਨ ਦੇਣ ਦੀ ਜ਼ਰੂਰਤ ਹੈਗੀ ਹੈ। Thirteenth question, why is C U T considered a good contraceptive device to space children? Fourteenth question, name two sexually transmitted diseases. Fifteenth question, what are sexually transmitted diseases? Sixteenth question, what is polyspermy in human being prevented? Seventeenth question, what are the main reason for population explosion? Eighteenth question, is the use of contraceptive justified? Give reason. Nineteenth question, write a short note on vasectomy. Vasectomy ਤੇ ਟੋਬੈਸਕੋਟੋਮੀ ਦਾ ਮੋਸਟ ਇੰਪੋਰਟੈਂਟ ਕੁਐਸਚਨ ਹੈ ਇਸ ਚੈਪਟਰ ਦੇ ਵਿੱਚੋਂ, ਬਹੁਤ ਵਾਰੀ ਰਿਪੀਟ ਹੋਇਆ ਵਾ ਔਰ ਇਸ ਕਰਕੇ ਇਸ ਕੁਐਸਚਨ ਨੂੰ ਚੰਗੇ ਤਰੀਕੇ ਨਾਲ ਤੁਸੀਂ ਪੜ੍ਹ ਕੇ ਜਾਣਾ। Twentieth question, removal of gonads cannot be considered as contraceptive options, why? ਇਹ ਵਹੀ ਵੈਸਕੋਟੋਮੀ ਤੇ ਟੋਬੈਸਕੋਟੋਮੀ ਵਾਲਾ question. Twenty first, write a note on tubectomy. Twenty second, what are the objective of R C H? ਇਹ ਵੀ ਕੁਐਸਚਨ ਕਿਸੇ ਵੇਲੇ ਆ ਜਾਂਦਾ ਹੁੰਦਾ ਜੇ, ਇਸ ਕਰਕੇ ਇਹਨੂੰ ਵੀ ਪੜ੍ਹ ਕੇ ਜਾਇਓ। ਆਰ ਸੀ ਐਚ ਕੀ ਹੁੰਦੀ ਆ, ਇਹਦੀ ਫੁੱਲ ਫਾਰਮ ਕੀ ਹੁੰਦੀ ਹੈ, ਉਹਦੇ ਬਾਰੇ ਕੁਐਸਚਨ ਜਿਹੜਾ ਆਉਂਦਾ। Twenty third, define artificial insemination. What is the significance of this method? Twenty-fourth question, differentiate between in vitro and in vivo fertilization. Important ਹੈ, ਇਹਨੂੰ ਕਰ ਲੈਣਾ। Twenty-fifth, mention any four possible ill effects of contraceptive. So side effect ਜਿਹੜੇ ਆ ਕਾਫੀ ਵਾਰੀ ਤੁਹਾਨੂੰ ਪੁੱਛੇ ਗਏ ਆ contraceptive ਦੇ, ਸੋ ਵੱਖਰੀ ਵੱਖਰੀ ਫਾਰਮ ਦੇ ਵਿੱਚ ਜਿਹੜਾ ਕੁਐਸਚਨ ਤੁਹਾਨੂੰ ਆਇਆ ਵਾ। Twenty-sixth, describe the lactational amenorrhea method of birth control. ਅੱਗੇ ਤਿੰਨ ਮਾਰਕ ਦੇ ਕੁਐਸਚਨ ਨੇ, ਮੈਂ ਪਹਿਲਾਂ ਵੀ ਦੱਸ ਚੁੱਕਾ ਕਿ ਇਹਦੇ ਵਿੱਚੋਂ ਇੱਕ ਮਾਰਕ ਤੇ ਦੋ ਮਾਰਕ ਦੇ ਕੁਐਸਚਨ ਜਿਹੜੇ ਆ ਉਹ ਆਉਣੇ ਆ, ਬਟ ਤਿੰਨ ਮਾਰਕ ਦੇ ਕੁਐਸਚਨ ਕਿਉਂ ਡਿਸਕਸ ਕਰਨ ਲੱਗੇ ਆ? ਕਿਉਂਕਿ ਪਹਿਲਾਂ ਤਿੰਨ ਮਾਰਕ ਦੇ ਕੁਐਸਚਨ ਜਿਹੜੇ ਆ ਉਹ ਆਉਂਦੇ ਰਹੇ ਆ ਤੇ ਹੁਣ ਵੀ ਦੋ ਮਾਰਕ ਦੇ ਵਿੱਚ ਜਿਹੜੇ ਆ ਸ਼ਾਰਟ ਫਾਰਮ ਦੇ ਵਿੱਚ ਤਿੰਨ ਮਾਰਕ ਵਾਲੇ ਕੁਐਸਚਨ ਜਿਹੜੇ ਆ ਉਹ ਆ ਜਾਂਦੇ ਆ। ਸੋ ਇਸ ਕਰਕੇ ਤੁਸੀਂ ਤਿੰਨ ਮਾਰਕ ਦੇ ਕੁਐਸਚਨ ਜਿਹੜੇ ਆ ਜਿਹੜੇ ਪਿਛਲੇ ਸਾਲਾਂ 'ਚ ਰਿਪੀਟ ਹੋਏ ਆ। First, describe mother role for development of reproductive health of progeny. Second, what is contraceptive? Give this importance in population at growth.
ਉਸ ਤੋਂ ਬਾਅਦ third question, how chemical method is used in birth controls? Fourth question, describe test tube babies. What are the problems producing test tube babies? Fifth question, what is infertility? Explain technology by which such individual can have children. Sixth question, who is surrogate mother? Three mark ਦੇ ਵਿੱਚ seven question ਹੈ। Name any four mechanical birth control barriers used by male partner as well as female partner. Eighth question, name technology by which genetic disorder is developing. Fetus can be detected. Ninth question, what is amniocentesis? Explain it. Tenth question, what is importance of I C S I in reproductive health? Eleventh question, what is consequences of overpopulation? Next ਆ ਗਿਆ twenty-third, ਇਹਦੇ ਵਿੱਚ ਜਿਹੜੀਆਂ ਫੁੱਲ ਫਾਰਮਸ ਨੇ I V F, Z I F T, G I F T, R I T, M A R T, N A C O। ਇਹ ਫੁੱਲ ਫਾਰਮ ਜਿਹੜੀਆਂ ਨੇ ਵੱਖਰੇ ਵੱਖਰੇ ਪੇਪਰ ਦੇ ਵਿੱਚ ਰਿਪੀਟ ਹੋਈਆਂ ਨੇ ਔਰ ਇਹਨਾਂ ਨੂੰ ਐਕਸਪੈਂਡ ਕਰਨਾ ਵੀ ਆ ਜਾਂਦਾ ਔਰ ਐਕਸਪਲੇਨ ਕਰਨਾ ਵੀ ਆ ਜਾਂਦਾ। ਸੋ ਦੋਵੇਂ ਚੀਜ਼ਾਂ ਜਿਹੜੀਆਂ ਨੇ ਪੇਪਰ ਦੇ ਵਿੱਚ ਇਹਦੇ ਰਿਗਾਰਡਿੰਗ ਪੜ੍ਹਨੀਆਂ ਨੇ। ਨੈਕਸਟ ਆ ਗਿਆ ਜੀ ਸਾਡੇ ਕੋਲ ਪੰਜ ਮਾਰਕ ਦੇ ਕੁਐਸਚਨ। ਇਹਨਾਂ ਦੇ ਵਿੱਚੋਂ ਦੋ ਮਾਰਕ ਦੇ ਕੁਐਸਚਨ ਜਿਹੜੇ ਆ ਉਹ ਬਣ ਕੇ ਆ ਜਾਂਦੇ ਨੇ। How is polyspermy in human being prevented? What is significance of reproductive health in society? Why should contraceptive be used? Elaborate G I F T and I C S I. Next question ਹੈ, importance and drawback of amniocentesis, method of control of overpopulation. What do you think is significance of reproductive health? Explain in brief about Z I F T and G I F T. ਕਾਫੀ ਵਾਰੀ ਕੁਐਸਚਨ ਜਿਹੜਾ ਹੈ ਆਇਆ ਆ। ਸੋ ਇਹ ਸੀਗੇ ਕੁਐਸਚਨ ਜਿਹੜੇ ਪਿਛਲੇ ਸਾਲਾਂ ਦੇ ਵਿੱਚ ਕਾਫੀ ਵਾਰੀ ਰਿਪੀਟ ਹੋਏ ਨੇ। ਇਹੋ ਜਿਹੀਆਂ ਹੋਰ ਵੀਡੀਓਜ਼ ਜਿਹੜੀਆਂ ਨੇ ਉਹ ਮੈਂ ਲੈ ਕੇ ਆਉਂਦਾ ਰਵਾਂਗਾ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।